ਹੈਲੋ। ਬਹੁਤ ਹੀ ਸਤਿਕਾਰਯੋਗ ਸਾਡੇ ਅੱਜ ਦੇ ਇਸ ਬੇਹੱਦ ਖਾਸ ਸਮਾਗਮ ਦੇ ਮੁੱਖ ਮਹਿਮਾਨ ਸਾਡੇ ਅਤੀ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਉਹ ਪੰਜਾਬ ਦੇ ਸਿਤਾਰੇ, ਹੋਣਹਾਰ ਸਿਤਾਰੇ, 44 ਸਿਤਾਰੇ, ਜਿਨੀ ਦੇਸ਼ ਦੀ ਸਭ ਤੋਂ ਔਖੀ ਪ੍ਰੀਖਿਆ, toughest examination of this country, JEE Advance ਜਿਹੜਾ ਕਲੀਅਰ ਕੀਤਾ ਹੈ। ਮੈਂ ਆਪ ਸਭ ਨੂੰ, ਆਪ ਸਭ ਦੇ ਅਧਿਆਪਕਾਂ ਨੂੰ, ਪ੍ਰਿੰਸੀਪਲ ਸਾਹਿਬਾਨਾਂ ਨੂੰ, ਆਪ ਦੇ ਮਾਤਾ ਪਿਤਾ ਨੂੰ ਮੁਬਾਰਕਬਾਦ ਦਿੰਦਾ। ਤੁਸੀਂ ਇੱਕ ਨਵਾਂ ਇਤਿਹਾਸ ਸਿਰਜਿਆ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ, ਆਪ ਜੀ ਦੀ ਰਹਿਨੁਮਾਈ ਹੇਠ ਜੋ ਆਪ ਜੀ ਦੀ ਵਿਜ਼ਨ ਸੀ, ਅਸੀਂ ਅੱਜ ਇਹ ਕਹਿ ਸਕਦੇ ਹਾਂ, ਸਾਡਾ ਸੁਭਾਗ, ਮੇਰੇ ਸਾਰੇ ਅਧਿਕਾਰੀ ਬੈਠੇ ਹੈ ਤੇ ਮੈਂ ਆਪਣੇ ਸਾਰੇ 1 ਲੱਖ ਅਧਿਆਪਕਾਂ ਵੱਲੋਂ ਅੱਜ ਆਪ ਜੀ ਜੋ ਵਾਅਦਾ ਤੁਸੀਂ ਪੰਜਾਬ ਦੀ ਆਵਾਮ ਨਾਲ ਕੀਤਾ ਸੀ 2022 'ਚ ਕਿ ਅਸੀਂ ਪੰਜਾਬ 'ਚ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ, ਅੱਜ ਉਸ ਦਾ ਜਿਹੜਾ ਹੈ ਪਹਿਲਾ ਜਿਹੜਾ ਵੱਡਾ ਆਪਣੇ ਨੂੰ ਕੀਰਤੀਮਾਨ ਸਥਾਪਿਤ ਹੋਇਆ। ਇਹ 44 ਬੱਚੇ ਸਰ ਬਹੁਤ ਹੰਬਲ ਬੈਕਗ੍ਰਾਉਂਡ ਤੋਂ, ਕਿਸੇ ਦੇ ਪਿਤਾ ਨਹੀਂ ਹੈ, ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਸਫਾਈ ਸੇਵਕ ਦਾ ਕੰਮ ਕਰਦੇ ਹੈ, ਕਿਸੇ ਦੇ ਪਿਤਾ ਕਿਸੇ ਦੁਕਾਨ ਦੇ ਉੱਤੇ 6000 ਦੀ ਨੌਕਰੀ ਕਰਦੇ ਹੈ। ਇਹਨਾਂ ਵਿੱਚੋਂ ਮੈਜੋਰਿਟੀ ਦੀ ਫੈਮਿਲੀ ਇਨਕਮ 1 ਲੱਖ ਰੁਪਇਆ ਸਾਲਾਨਾ ਤੋਂ ਘੱਟ ਹੈ ਸਰ। ਸਰ, ਅਸੀਂ 2 ਸਾਲ ਪਹਿਲਾਂ ਇੱਕ ਪੇਸ ਪੋਰਟਲ ਦੀ ਸ਼ੁਰੂਆਤ ਕੀਤੀ। ਉਹਦੇ 'ਚ ਅਸੀਂ ਸਰ 5000 ਬੱਚੇ ਪੰਜਾਬ ਦੇ ਸਾਰੇ ਜਿਹੜੇ ਜਿੰਨੇ ਵੀ ਸਰਕਾਰੀ ਸਕੂਲ ਹੈ, ਚਾਹੇ ਆਪਣੇ ਉਹ ਸਕੂਲ ਆਫ ਐਮੀਨੈਂਸ ਹੋਣ, ਨਾਰਮਲ ਸਕੂਲਸ ਹੋਣ, ਮੈਰੀਟੋਰੀਅਸ ਸਕੂਲਸ ਹੋਣ, ਆਦਰਸ਼ ਸਕੂਲ ਹੋਣ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਸਰ। ਉਹਨਾਂ ਬੱਚਿਆਂ ਨੂੰ ਜਿਨ੍ਹਾਂ 'ਚ ਸਾਨੂੰ ਸਪਾਰਕ ਲੱਗਦਾ ਸੀ, ਅਸੀਂ ਉਹਨਾਂ ਨੂੰ ਐਕਸਟਰਾ ਕੋਚਿੰਗ ਦੇਣੀ ਸ਼ੁਰੂ ਕੀਤੀ। ਫਿਰ ਸਰ ਸੈਕਿੰਡ ਫੇਜ਼ 'ਚ ਆ ਕੇ ਅਸੀਂ ਉਹਨਾਂ ਦੇ ਵਿੱਚੋਂ 6-700 ਬੱਚਿਆਂ ਨੂੰ ਸਰ ਰੈਜ਼ੀਡੈਂਸ਼ੀਅਲ ਕੋਚਿੰਗ ਦੇਸ਼ ਦੇ ਬੈਸਟ ਟਿਊਟਰਸ ਤੋਂ ਸਰ, ਸਾਡੇ ਜਿਹੜਿਆਂ ਨੇ ਬਹੁਤ ਸਾਰੀ NGOs ਨੇ ਵੀ ਸਾਡਾ ਸਾਥ ਦਿੱਤਾ, ਸਾਡੇ ਨੌਲੇਜ ਪਾਰਟਨਰਸ ਵੀ ਆਏ ਆ ਸਰ। ਪਿਛਲੇ ਸਾਲ ਅਸੀਂ ਸਰ ਗਰਮੀਆਂ 'ਚ ਵੀ, ਸਰਦੀਆਂ 'ਚ ਵੀ ਤੇ ਫਿਰ ਅਪ੍ਰੈਲ 'ਚ ਮੈਂ ਇਹਨਾਂ ਦੇ ਕੈਂਪ 'ਚ ਤਿੰਨ ਕੈਂਪ ਲਾਏ ਸਰ ਰੈਜ਼ੀਡੈਂਸ਼ੀਅਲ, ਇੱਕ ਇੱਕ ਮਹੀਨੇ ਦੇ 90 ਦਿਨ ਦੀ ਸਪੈਸ਼ਲ ਟ੍ਰੇਨਿੰਗ ਸਰ ਇਹਨਾਂ ਬੱਚਿਆਂ ਨੂੰ, ਜਿਹੜੇ ਦੇਸ਼ ਦੇ ਬੈਸਟ ਟੀਚਰਸ ਨੂੰ ਬੁਲਾ ਕੇ ਸਰ, ਜਿਹਦੇ ਵਿੱਚ ਫਿਜ਼ਿਕਸ ਵਾਲਾ, ਦੇਸ਼ ਦੇ ਜਿੰਨੇ ਵੱਡੇ ਏਜੰਸੀਜ਼ ਦੇ ਜਿਹੜੇ ਟਿਊਟਰਸ ਹੈ, ਉਹਨਾਂ ਨੂੰ ਬੁਲਾ ਕੇ ਦਿੱਤੀ ਸਰ। ਉਹਦਾ ਨਤੀਜਾ ਸਰ ਕਿ ਅਸੀਂ ਇੱਕ ਨਵਾਂ ਕੀਰਤੀਮਾਨ ਸਥਾਪਿਤ ਕਰਤਾ। ਇਹਨਾਂ ਬੱਚਿਆਂ ਦੀ ਜ਼ਿੰਦਗੀ ਬਦਲ ਜੂਗੀ ਸਰ। IIT ਦੇ ਦਰਵਾਜ਼ੇ ਇਹਨਾਂ ਬੱਚਿਆਂ ਲਈ ਖੁੱਲ੍ਹੇ ਆ। ਤੇ ਸਰ, ਇਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਇਸ ਸਾਲ ਜਿਹੜੇ ਬੱਚੇ ਸਾਡੇ 12ਵੀਂ ਚ ਆਏ ਆ, ਕੱਲ੍ਹ ਤੋਂ ਸਰ ਮੋਹਾਲੀ ਦੇ ਜਿਹੜਾ ਸਾਡਾ ਮੈਰੀਟੋਰੀਅਸ ਸਕੂਲ ਹੈ, 650 ਬੱਚਿਆਂ ਦਾ ਰੈਜ਼ੀਡੈਂਸ਼ੀਅਲ ਕੈਂਪ ਇੱਕ ਮਹੀਨੇ ਦਾ ਕੱਲ੍ਹ ਤੋਂ ਫਿਰ ਸ਼ੁਰੂ ਹੋ ਰਿਹਾ। ਅਗਲੀ ਸਾਲ ਦੀ ਵੀ ਨਾਲ ਹੀ ਤਿਆਰੀ ਹੈ। ਅਗਲੇ ਸਾਲ ਸਾਨੂੰ ਉਮੀਦ ਹੈ ਅਸੀਂ ਹੋਰ ਰਿਕਾਰਡ ਤੋੜਾਂਗੇ। ਇਸ ਤੋਂ ਪਹਿਲਾਂ ਸਰ JEE mains ਹੈ ਜਿਹੜਾ ਬਾਕੀ ਇੰਜੀਨੀਅਰਿੰਗ ਲਈ ਹੁੰਦਾ, 260 ਬੱਚੇ ਅਸੀਂ ਸਾਡੇ ਉਹਦੇ 'ਚ ਕਲੀਅਰ ਕੀਤੇ ਹੈ ਤੇ ਇਹਨਾਂ 44 ਬੱਚਿਆਂ ਨੇ ਸਰ ਇੱਕ ਨਵਾਂ ਜਿਹੜਾ ਕੀਰਤੀਮਾਨ ਸਥਾਪਿਤ ਕੀਤਾ। ਮੈਂ ਇੱਕ ਵਾਰੀ ਦੁਬਾਰਾ ਸਾਡੇ ਨੌਲੇਜ ਪਾਰਟਨਰਸ ਦਾ, ਸਾਡੇ ਸਾਰੇ ਮਹਿਕਮੇ ਦਾ, ਸਾਰੇ ਮੇਰੇ ਅਧਿਕਾਰੀ ਸਾਹਿਬਾਨਾਂ ਦਾ, ਸਾਡੇ ਸੈਕਟਰੀ ਸਾਹਿਬ, ਸਪੈਸ਼ਲ ਸੈਕਟਰੀ ਸਾਹਿਬ, ਸਾਡੇ ਡਾਇਰੈਕਟਰ ਸਕੂਲ ਐਜੂਕੇਸ਼ਨ, ਸਾਡੀ ਹੋਲ ਟੀਮ ਸਭ ਦਾ ਤੇ ਸਾਡੇ ਸਾਰੇ ਅਧਿਆਪਕਾਂ ਦਾ, ਇਹਨਾਂ ਦੇ ਪ੍ਰਿੰਸੀਪਲ ਸਾਹਿਬਾਨਾਂ ਦਾ, ਇਹ ਸਾਡੇ ਸਾਰੇ ਵਿਭਾਗ ਦੀ ਸਾਂਝੀ ਮਿਹਨਤ ਹੈ ਸਰ, ਆਪ ਜੀ ਦੀ ਰਹਿਨੁਮਾਈ ਹੇਠ। ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਸਾਰਾ ਸਾਡਾ ਵਿਭਾਗ ਜੋ ਜ਼ਿੰਮੇਵਾਰੀ ਤੁਸੀਂ ਸਾਨੂੰ ਲਾਈ ਹੈ, ਅਸੀਂ ਦਿਨ ਰਾਤ ਮਿਹਨਤ ਇੱਦਾਂ ਹੀ ਕਰਾਂਗੇ, ਅਗਲੇ ਸਾਲ ਹੋਰ ਵੀ ਸ਼ਾਨਦਾਰ ਨਤੀਜੇ ਆਉਣਗੇ। ਬਹੁਤ ਬਹੁਤ ਧੰਨਵਾਦ ਸਰ। ਮੈਂ ਹੁਣ ਆਪ ਨੂੰ ਬੇਨਤੀ ਕਰੂੰਗਾ ਆਪ ਜੀ ਬੱਚਿਆਂ ਨਾਲ ਜ਼ਰੂਰ ਇੰਟਰੈਕਸ਼ਨ। Thank you sir.
ਅੱਜ ਵਿਦਿਆਰਥੀ ਵੀ ਸਾਹਮਣੇ ਨੇ, ਮੌਕਾ ਦਸਤੂਰ ਹੈ, ਉਹਨਾਂ ਦੇ ਹਰਮਨ ਪਿਆਰੇ ਨੇਤਾ ਉਹਨਾਂ ਦੇ ਸਾਹਮਣੇ ਨੇ। ਵਿਦਿਆਰਥੀਆਂ ਨੂੰ ਬੇਨਤੀ ਹੈ, ਅਗਰ ਉਹ ਕੋਈ ਗੱਲਬਾਤ ਕਰਨੀ ਚਾਹੁੰਦੇ ਹੋਣ ਤਾਂ ਆਪਣਾ ਹੱਥ ਖੜ੍ਹਾ ਕਰਕੇ ਪਹਿਲਾਂ ਨਾਮ ਅਤੇ ਆਪਣਾ ਡਿਸਟ੍ਰਿਕਟ ਦੱਸ ਕੇ ਸ਼ੁਰੂ ਕਰਨ। ਕਿਰਪਾ ਕਰਕੇ ਜਿਹੜੇ ਵਿਦਿਆਰਥੀ ਗੱਲਬਾਤ ਕਰਨਾ ਚਾਹੁੰਦੇ ਆ, ਆਪਣਾ ਹੈਂਡ ਰੇਜ਼ ਕਰੋ ਜੀ। ਮਾਈਕ ਵਾਲੇ ਜੀ।
ਮੇਰਾ ਨਾਮ ਅਰਸ਼ਪ੍ਰੀਤ ਹੈ, ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਤੋਂ ਹਾਂ। ਮੇਰੇ ਪਿਤਾ ਜੀ ਸਰਕਾਰੀ ਸੇਵਕ ਹਨ। ਅਸੀਂ ਚਾਰ ਭੈਣਾਂ ਤੇ ਇੱਕ ਭਰਾ ਹੈ। ਮੇਰਾ ਭਰਾ ਹੈਂਡੀਕੈਪ ਹੈ, ਉਹ ਤੁਰ ਨਹੀਂ ਸਕਦਾ। ਇਸ ਲਈ ਮੇਰੇ ਪਿਤਾ ਜੀ ਕੋਈ ਵੀ ਮਹਿੰਗੀ ਕੋਚਿੰਗ ਅਫੋਰਡ ਨਹੀਂ ਕਰ ਸਕਦੇ ਸੀ। ਸਰ, ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਸਾਨੂੰ ਸਕੂਲਾਂ ਵਿੱਚ ਹੀ ਇਹ ਕੋਚਿੰਗ ਪ੍ਰੋਵਾਈਡ ਕੀਤੀ, ਜਿਹਦੇ ਕਰਕੇ ਮੇਰਾ JEE ਮੇਨਸ ਤੇ JEE ਐਡਵਾਂਸ ਦੋਨੋਂ ਕਲੀਅਰ। ਸਰ, ਮੈਂ ਤੁਹਾਡੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਇਹ ਕੋਚਿੰਗ ਸਕੂਲ ਵਿੱਚ ਪ੍ਰੋਵਾਈਡ ਕੀਤੀ, ਜਿਹਦੇ ਸਦਕਾ ਅੱਗੇ ਹੋਰ ਵੀ ਬੱਚੇ ਕੋਚਿੰਗ ਕਰਨਗੇ ਤੇ ਹੋਰ ਜ਼ਿਆਦਾ ਵਧੀਆ ਨਤੀਜਾ ਤੁਹਾਨੂੰ ਮਿਲੇਗਾ। ਸਰ, ਲੋਕ ਤਾਂ ਕਹਿੰਦੇ ਨੇ ਕਿ ਕੁੜੀਆਂ ਕੁਛ ਨਹੀਂ ਕਰ ਸਕਦੀਆਂ। ਸਰ, ਤੁਸੀਂ ਸਾਬਿਤ ਕਰਤਾ ਕੁੜੀਆਂ ਬਹੁਤ ਕੁਝ ਕਰ ਸਕਦੀਆਂ ਨੇ। Sir, thank you so much.
ਤੇ ਕੀ ਬਣਨਾ ਫਿਰ ਅੱਗੇ ਵੱਡੇ ਹੋ ਕੇ?
ਸਰ, ਇੰਜੀਨੀਅਰਿੰਗ ਕਰਨੀ ਹੈ ਹੁਣ ਮੈਂ।
ਅੱਛਾ।
ਸਰ, ਮੈਂ ਚਾਹੁੰਦੀ ਕਿ ਮੈਂ ਇੰਨੀ ਵਧੀਆ ਕੁੜੀ ਬਣਾਂ ਕਿ ਸਰ, ਇੰਨੀ ਵਧੀਆ ਇੰਜੀਨੀਅਰ ਬਣਾਂ ਕਿ ਸਰ, ਮੇਰੇ ਪਾਪਾ ਜੋ ਚੀਜ਼ ਕਹਿਣ, ਮੈਨੂੰ ਆਪਣਾ ਬੈਲੈਂਸ ਚੈੱਕ ਕਰਨਾ ਪਵੇ ਕਿ ਮੇਰਾ ਬੈਲੈਂਸ ਹੈਗਾ ਉਹ ਜਾਂ ਨਹੀਂ।
ਅੱਛਾ।
ਉਹ ਚੀਜ਼ ਹੱਥ ਰੱਖਣ ਤੇ ਮੈਂ ਉਹਨਾਂ ਨੂੰ ਦੇ ਦਾਂ।
ਵਾਹ ਵਾਹ, ਬਹੁਤ ਅੱਛਾ, ਗੁੱਡ ਲੱਕ।
ਹਾਂਜੀ, ਕਿਰਪਾ ਕਰਕੇ ਹੋਰ ਵਿਦਿਆਰਥੀ ਜਿਹੜੇ ਗੱਲਬਾਤ ਕਰਨਾ ਚਾਹੁੰਦੇ ਆ
ਕੋਈ ਆਪਣਾ ਐਕਸਪੀਰੀਅੰਸ, ਕੋਈ ਆਪਣਾ ਕੋਈ ਪ੍ਰਾਈਵੇਟ ਸਕੂਲ ਚੋਂ ਸਰਕਾਰੀ ਚ ਸ਼ਿਫਟ ਹੋਇਆ ਹੋਣਾ, ਕੋਈ ਕਿਸੇ ਦਾ ਕੋਈ ਦਿੱਕਤਾਂ ਵੀ ਆਈਆਂ ਹੋਣਗੀਆਂ ਫੈਮਿਲੀ ਦੀਆਂ, ਕਬੀਲਦਾਰੀ ਦੀਆਂ, ਤੁਸੀਂ ਸ਼ੇਅਰ ਕਰ ਸਕਦੇ। ਅੱਜ ਤੁਹਾਡਾ ਦਿਨ ਹੈ, ਅਸੀਂ ਤਾਂ ਬੋਲਦੇ ਰਹਿੰਦੇ ਹਾਂ। ਪਿੱਛੇ ਦੇ ਦਿਓ ਕਿਤੇ ਕੋਈ ਪੇਰੈਂਟਸ ਜਾਂ ਕੋਈ ਪ੍ਰਿੰਸੀਪਲ ਬੋਲਣਾ ਚਾਹੁੰਦਾ ਹੋਵੇ। ਕਿਹੜਾ ਬੇਟਾ? ਆ ਜਾਓ ਇੱਧਰ, ਉਧਰ ਪਿੱਛੇ ਵੀ ਆ ਗਏ, ਕੋਈ ਉਧਰ ਆ ਜਾਣਗੇ ਬਾਅਦ ਚ।
ਫਰੰਟ ਰੋ 'ਚ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਮਹੇਸ਼ ਕੁਮਾਰ ਹੈ ਅਤੇ ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ। ਉਸ ਵਿੱਚ ਇੱਕ ਪਿੰਡ ਸੰਘੋਲ ਵਿੱਚੋਂ ਮੈਂ 10ਵੀਂ ਪਾਸ ਕੀਤੀ ਸੀਗੀ 95% ਮਾਰਕਸ ਦੇ ਨਾਲ, ਅਤੇ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ ਤੋਂ ਮੈਂ 12th class ਵੀ ਪਾਸ ਕੀਤੀ 95% ਦੇ ਨਾਲ ਹੀ। ਉਸੇ ਦੇ ਨਾਲ JEE ਮੇਨਸ ਦੇ ਵਿੱਚ ਵੀ 83 ਪਰਸੈਂਟਾਈਲ ਸਕੋਰ ਕਰਕੇ ਕਰੈਕ ਕੀਤਾ ਅਤੇ JEE advance ਦੇ ਵਿੱਚ ਵੀ ਕਾਫੀ ਵਧੀਆ ਅੰਕ ਮੈਂ ਪ੍ਰਾਪਤ ਕੀਤੇ ਹਨ।